ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Chardikala Diary Farm ਤੇ ਆਪ ਸਭ ਦਾ ਸਵਾਗਤ ਆ। ਲਓ ਜੀ, ਅੱਜ ਆਇਆ ਜਸਕਰਨ ਵੀਰ ਦੇ ਕੋਲ। ਬਾਕੀ ਵੀਰ ਕੋਲ ਚੰਗੇ ਪਸ਼ੂ ਆ, ਤਕਰੀਬਨ ਚੰਗੇ ਹੀ ਹੁੰਦੇ ਵੀਰ ਕੋਲ, ਸੂਈਆਂ ਸਵਾਈਆਂ ਆ। ਬਾਕੀ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਖਰੀਦਿਓ। ਤਕਰੀਬਨ ਪਸ਼ੂ ਚਲੋ ਵਪਾਰੀ ਵੀਰ ਤਾਂ ਚੰਗਾ ਵੇਖ ਕੇ ਲਿਆਉਂਦਾ, ਬਾਕੀ ਤੁਸੀਂ ਫਿਰ ਵੀ ਆਪਣੀ ਤਸੱਲੀ ਕਰਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕਿੰਨੇ ਪਸ਼ੂ ਫਿਰ ਅੱਜ?
ਅੱਜ ਵੀ ਜੀ ਆਪਣੇ ਕੋਲ ਚਾਰ ਪਸ਼ੂ ਆ।
ਤੁਹਾਡੇ ਨਾਮ ਤੇ ਐਡਰੈਸ ਦੱਸ ਦਿਓ ਆਪਣਾ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਚਗਾਵਾਂ।
ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ।
ਠੀਕ ਆ।
ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਾਈ ਤੁਹਾਡੇ ਤੱਕ ਪਹੁੰਚ ਸਕੇ, ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਹਾਂਜੀ ਹਾਂਜੀ, ਚੰਗੇ ਪਸ਼ੂ ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਤੱਕ ਪਹੁੰਚਣ। ਹਾਂ, ਕਿਉਂਕਿ ਫਿਰ ਵੀਡੀਓ ਜਿੰਨੀ ਟਾਈਮ ਨਾਲ ਤੁਹਾਡੇ ਕੋਲ ਪਹੁੰਚੂਗੀ ਤੇ ਉਨਾ ਛੇਤੀ ਤੁਹਾਨੂੰ ਪਸ਼ੂ ਫੋਨ ਕਰਨ ਦਾ ਮੌਕਾ ਮਿਲੂਗਾ।
ਹਾਂ ਹਾਂਜੀ, ਮੌਕਾ ਮਿਲੂਗਾ।
ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ ਰਾਤ ਦੀ ਸੂਈ ਹੈ ਝੋਟੀ।
ਠੀਕ ਆ।
ਹਾਂਜੀ, ਚੰਗੇ ਰਿਕਾਰਡ ਵਾਲੀ ਹੈ, ਚੰਗੇ ਥਣ ਚੱਡੇ ਦੀ ਮਾਲਕ ਆ।
ਠੀਕ ਆ।
ਹਾਂ, ਚੰਗੀ ਦੁੱਧ ਦੀ ਕਪੈਸਿਟੀ ਵਾਲੀ ਆ। ਪਿਛਲੇ ਸੂਏ ਦਾ ਚੌਦਾਂ ਕਿਲੋ ਦਾ ਰਿਕਾਰਡ ਜੀ ਇਹਦਾ।
ਬਾਕੀ ਅਡਰ ਕੁਆਲਿਟੀ ਕਰੋ ਚੈੱਕ।
ਹਾਂਜੀ, ਹੁਣ ਇਹ ਰਾਤ ਦੀ ਸੂਈ, ਸਵੇਰੇ ਘੱਟ ਤੋਂ ਘੱਟ ਵੀ ਪੰਜ ਛੇ ਕਿਲੋ ਬੋਲਾ ਕੱਢਿਆ।
ਠੀਕ ਆ।
ਹਾਂਜੀ, ਬਾਕੀ ਚੋਣ ਚਾਣ ਬਹੁਤ ਪੋਲੀ ਆ।
ਠੀਕ ਆ।
ਹਾਂਜੀ, ਮਗਰ ਬੱਚਾ ਇਹਦੇ ਕੱਟਾ ਜੀ।
ਮਗਰ ਇਹਦਾ ਬੱਚਾ ਕੀ ਆ? ਠੀਕ ਆ, ਕੱਟਾ। ਲਓ ਜੀ ਵੀਰ ਜੀ, ਤਾਜ਼ੀ ਸੂਈ ਜੇ ਆ, ਇਹਦਾ ਬੱਚਾ ਜੇ ਜੀ।
ਹਾਂਜੀ,
ਹਾਂਜੀ ਵੀਰ ਜੀ, ਤੋਰੋਗੇ ਇਹਨੂੰ ਫਿਰ?
ਤੋਰ ਦਈਏ ਨਹੀਂ? ਚਲੋ ਕੋਈ ਨਹੀਂ, ਇੱਦਾਂ
ਹਾਂ, ਚਲੋ ਕੋਈ ਨਹੀਂ, ਬਾਕੀ ਵੀਰ ਨੇ ਤਾਂ ਫਿਰ ਆਪਣੀ ਤਸੱਲੀ ਕਰ ਲੇ।
ਹਾਂ ਤਸੱਲੀ ਕਰ ਲੈ ਬਾਕੀ।
ਹਾਂਜੀ ਹਾਂਜੀ ਬਾਕੀ ਵੇਖੋ ਜੀ, ਪੂਰੇ ਖੁੱਲੇ ਥਣ ਹਵਾਨੇ ਦੀ ਆ, ਗਾਵਾਂ ਵਰਗਾ ਲੱਗਾ ਜਿਹਨੂੰ ਚੱਡਾ।
ਠੀਕ ਹੈ, ਵਧੀਆ, ਚਲੋ ਟਾਈਮ ਨਾਲ। ਹਾਂਜੀ
ਬਾਕੀ ਇਹੋ ਜਿਹਾ ਦੁੱਧ ਵੀ ਇਹੋ ਜਿਹੀਆਂ ਕੱਢਦੀਆਂ।
ਹਾਂਜੀ ਵੀਰ ਜੀ, ਮੁੱਲ ਇਹਦਾ ਭਾਵੇਂ ਪਚਾਨਵੇਂ ਕਰ ਲਈਏ, ਲੱਖ ਕਰ ਲਈਏ, ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ।
ਠੀਕ ਆ, ਬਾਕੀ ਥੋੜਾ ਬਹੁਤਾ ਕੋਈ ਨਹੀਂ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨ ਤਾਨ ਕੋਈ ਨਹੀਂ ਕਰਾਂਗੇ। ਇਹ ਵੀਰ ਜੀ ਵੈੜ ਜੇ ਦੂਜਾ ਸੂਆ ਸੂਈ ਜੇ, ਇਹਦੇ ਵੈੜ ਥੱਲੇ ਕੋਈ ਅੱਠ ਤੋਂ ਨੌ ਕਿਲੋ ਬੋਲੀ ਤਿਆਰ ਹੋਊਗੀ।
ਹਾਂਜੀ, ਠੀਕ ਆ। ਠੀਕ ਆ।
ਹਾਂਜੀ, ਤੇ ਚੋਣ ਚਾਣ ਪੋਲੀ ਆ, ਠੰਡੀ ਸੀਲ ਜੇ ਬਿਲਕੁਲ।
ਠੀਕ ਆ।
ਹਾਂਜੀ
ਲਓ ਜੀ ਜੀ, ਅਡਰ ਕੁਆਲਿਟੀ ਕਰੋ ਚੈੱਕ।
ਇਹ ਵੀਰ ਜੀ ਦੇਸੀਆਂ ਚ ਆ ਜਾਂਦੀ, ਬੜਾ ਘਰ ਰੱਖਣੀਆਂ ਜੀ ਚਾਹ ਪਾਣੀ ਪੀਣ ਵਾਸਤੇ, ਦੁੱਧ ਵਾਸਤੇ।
ਖੂਬਸੂਰਤ ਜੀ ਆ ਨਾਲੇ, ਇਹੋ ਜਿਹੀ ਘਰੇ ਬੱਝੀ ਵੀ ਵੈਸੇ ਸੋਹਣੀ ਲੱਗਦੀ ਆ ਵੈੜ।
ਹਾਂਜੀ ਹਾਂਜੀ, ਰਾਜੀ ਪਲੀ ਆ।
ਠੀਕ ਆ। ਤੇ ਇਹ
ਜਦੋਂ ਵੀਰ ਭਰਾ ਸਾਂਭੂਗਾ ਦੁੱਧ ਦਸ ਗਿਆਰਾਂ ਕਿਲੋ ਨੇ ਕੱਢੀ ਜਾਣਾ, ਬਾਰਾਂ ਕਿਲੋ। ਅਜੇ ਸੂਈ ਤਾਜੀ ਆ।
ਠੀਕ ਠੀਕ ਆ। ਤੇ
ਇਹਦਾ ਮੁੱਲ ਇਹਦਾ ਮੁੱਲ ਵੀ ਜੀ ਭਾਵੇਂ ਇਹਦਾ ਵੀ ਸੈਂਤੀ ਕਰਾ ਲਓ, ਛੱਤੀ ਕਰਾ ਲਓ, ਚਾਲੀ ਕਰਾ ਲਓ, ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਲਓ ਜੀ ਵੀਰ ਜੀ, ਇਦਾਂ ਦੀਆਂ ਵੈਸੇ ਮਿਲਦੀਆਂ ਨਹੀਂ ਜੇ ਬਾਜ਼ਾਰ ਦੇ ਵਿੱਚ ਤੇ ਬਹੁਤ ਜ਼ਿਆਦਾ ਰੇਟ ਆ ਹੁਣ।
ਹਾਂਜੀ ਹਾਂਜੀ, ਨਹੀਂ ਆਪਾਂ ਵੀ ਜੀ ਜਾਇਜ਼, ਹਾਂ ਆਪਾਂ ਜਾਇਜ਼ ਹੀ ਕਮਾਈ ਜਾਵੇ, ਥੋੜਾ ਬਹੁਤਾ ਚਾਹ ਪਾਣੀ ਦੇ ਕੇ ਡੰਗਰ ਦੇ ਦਈਦਾ।
ਬਾਕੀ ਵੀਰ ਨੇ ਜਾਇਜ਼ ਹੀ ਕੀਤਾ। ਲਓ ਜੀ ਵੀਰ ਜੀ, ਵੱਡੀਆਂ ਤੁਸੀਂ ਵੇਖੀਆਂ, ਪਰ ਇਹ ਵੱਡੀਆਂ ਤੋਂ ਵੱਡੀਆਂ ਜੇ।
ਹਾਂ,
ਬਾਕੀ ਵੀਰ ਕੋਲ ਦੋ ਮੱਝਾਂ ਪੂਰੀਆਂ ਭਾਰੀਆਂ ਆ।
ਸਾਡੀ ਸਾਡੀ ਆਪਣੇ ਵੱਲੋਂ ਵੀਰ ਜੀ ਕੋਸ਼ਿਸ਼ ਇਹੋ ਹੀ ਹੁੰਦੀ ਆ ਕਿ ਬਾਹਰੋਂ ਫਿਰ ਤੁਰ ਕੇ ਡੰਗਰ ਲਈਏ, ਜਾਇਜ਼ ਭਾਅ ਨਾਲ ਲਈਏ, ਜਿਹੜੀ ਗਾਂਹ ਵੀ ਜਾਇਜ਼ ਦੇ ਸਕੀਏ।
ਬਾਕੀ ਨਾਲੇ ਵਪਾਰੀ ਵੀਰ ਆਪਣੀ ਤਸੱਲੀ ਕਰਦਾ, ਬਾਕੀ ਗਾਹਕ ਦਾ ਫਰਜ਼ ਹੈ ਆਪਣੀ ਤਸੱਲੀ ਕਰਨ ਦਾ।
ਹਾਂਜੀ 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 ਹਾਂ, ਨਹੀਂ ਉਹਦੀ ਜ਼ਿੰਮੇਵਾਰੀ ਬਣਦੀ, ਉਹ ਵੀ ਆਪਣਾ ਵੇਖ ਪਰਖ ਕੇ ਡੰਗਰ ਲਵੇ।
ਹਾਂਜੀ ਵੀਰ ਜੀ, ਇਹਨਾਂ ਵੀ ਘਰੇ ਨਹੀਂ ਰੱਖੀਆਂ ਹੁੰਦੀਆਂ, ਇਦਾਂ ਹੀ ਖਰੀਦੇ ਹੁੰਦੀਆਂ, ਤੁਹਾਡੇ ਵਰਗੇ ਭਰਾਵਾਂ ਕੋਲ ਲਈਆਂ ਹੁੰਦੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਾਕੀ ਡੰਗਰ ਮੂੰਹੋਂ ਬੋਲਦਾ ਜੀ, ਸਾਹਮਣੇ ਦਿਖਦਾ ਆ, ਜਿਹੜੀ ਚੀਜ਼ ਹੋਊਗੀ ਉਹਨੇ ਦਿਸਣਾ ਵੀ ਆ।
ਹਾਂਜੀ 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 ਦੇਖਣਾ। ਬਾਕੀ ਚਲੋ ਫਿਰ ਵੀ ਆਪਣੀ ਤਸੱਲੀ ਕਰਕੇ, ਕਿਉਂਕਿ ਇਹਨਾਂ ਵੀ ਤਸੱਲੀ ਕਰਕੇ ਵੀਰਾਂ ਲਿਆਂਦੀਆਂ।
ਹਾਂਜੀ ਹਾਂ, ਇਹ ਵੀ ਤਾਜੀ ਤਾਜੀ ਸੂਈ ਜੇ, ਅਜੇ ਗਿੱਲਾ ਨਾੜੂ ਬੱਚਾ ਜੇ ਥੱਲੇ, ਤੇ ਹੋਣੀ ਵੀ ਜੀ ਦਸਾਂ ਤੋਂ ਬਾਹਰ ਹੀ ਥੱਲੇ ਹੋਊਗਾ ਜੇ।
ਅਡਰ ਕੁਆਲਿਟੀ ਦੀ ਕਰੋ।
ਤੁਸੀਂ ਦਸ ਹੀ ਮੰਨ ਕੇ ਲੈ ਜਾਓ, ਬੋਲਾ ਗਿਣ ਲਓ, ਦੁੱਧ ਗਿਣ ਲਓ, ਕਿਉਂ ਕਿਉਂ ਪੰਜਾਂ ਦਿਨਾਂ ਦੀ ਸੂਈ ਜੇ।
ਠੀਕ ਹੈ, ਬਾਕੀ ਪੂਰੇ ਨਿ- ਨਿੱਗਰ ਹਵਾਨੇ ਦੀ ਆ। ਠੀਕ ਆ।
ਹਾਂਜੀ, ਝੋਟੀ ਦੇ ਵੀ ਲੱਖੋਂ ਬਾਹਰ ਵਾਲੀ, ਪਰ ਇਹਦਾ ਵੀ ਮੁੱਲ ਜਾਇਜ਼ ਹੀ ਕਰਾਂਗੇ। ਇਹ ਵੀ ਵੀਰ ਜੀ ਮੁੱਲ ਪਚਾਨਵੇਂ ਕਰ ਲਾਂਗੇ, ਭਾਵੇਂ ਲੱਖ ਕਰ ਲਈਏ, ਇਹ ਆਪਾਂ ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਲਓ ਜੀ ਵੀਰ ਜੀ, ਵੈਸੇ ਮਿਲਦੀਆਂ ਨਹੀਂ ਜੇ, ਪੂਰੀ ਵੱਡੀ ਮੱਝ ਆ।
ਹਾਂਜੀ, ਨਹੀਂ ਨਹੀਂ ਵੀਰ ਜੀ, ਬਹੁਤ ਵੱਡੀ ਮੱਝ ਹੈ। ਹੂੰ ਤਾਂ ਦੱਸਿਆ ਵੀ ਹਜ਼ਾਰ ਜਾਂ ਦੋ ਦੋ ਹਜ਼ਾਰ ਦੀ ਕਮਾਈ ਨਾਲ ਡੰਗਰ ਦੇ ਦਾਂਗੇ ਆਪਾਂ। ਤੇ ਇਹ ਵੀ ਵੀਰ ਜੀ ਟਰੱਕ ਹੀ ਜੇ।
ਲਓ ਜੀ ਵੀਰ ਜੀ, ਇਹ ਪੂਰੀ ਜਾਂਦੇ ਨਾ ਵੀ ਲੋਕ ਵੀਡੀਓ ਜਾਂਦੇ ਵੱਡੀ ਗੱਡੀ ਤੇ, ਇਹ ਅਸਲ ਵੱਡੀ ਗੱਡੀ ਤੇ ਲੱਦ ਕੇ ਖੜਨ ਵਾਲੀ ਜੇ।
ਹਾਂਜੀ, ਅਸਲ ਵੱਡੀ ਤੇ ਗਾੜੀ ਚੱਲਦੇ ਆ ਵੀਰ ਜੀ। ਹੈਰਾਨਗੀ ਦੀ ਗੱਲ ਹੈ ਵੀ ਕੱਲ ਸੂਈ ਆ, ਇੱਕ ਬੰਨੇ ਕੱਟੀ ਨੇ ਚੁੰਗ ਲਿਆ, ਸਾਫ਼ ਕਰਦੀ ਸਾਰੀ ਤੇ ਬੌਲੇ ਦੀ ਬਣ ਗਈ ਜੇ।
ਠੀਕ ਹੈ, ਠੀਕ।
ਘੱਟ ਤੋਂ ਘੱਟ ਵੀ ਚਾਰ ਪੰਜ ਕਿਲੋ ਇੱਕ ਡੰਗ ਦਾ ਬੋਲਾ ਕੱਢ ਜੂ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਵੱਡੀ ਆ, ਪੂਰੀ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਬਾਕੀ ਆ ਥਣ ਤੇ ਥੋੜੀ ਜਿਹੀ ਛਾਂਗ ਜੀ ਆ।
ਆ ਸ਼ਾਂਗ ਜੀ, ਉਹ ਤਾਂ ਉਦਾਂ ਹੀ ਇੱਕ ਦੋ ਧਾਰਾਂ ਆਉਂਦੀਆਂ, ਭਾਵੇਂ ਕੱਢ ਦੇ।
ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ, ਤੇ ਇਹਦੇ ਮਗਰ ਕੱਟੀ ਜੇ।
ਲਓ ਜੀ ਵੀਰ ਜੀ, ਪੂਰੇ ਕੱਦ ਕਾਠ ਵਾਲੀ ਆ। ਬਾਕੀ ਜਵਾਕ ਤੁਹਾਨੂੰ ਐਂਡ ਤੇ ਵਿਖਾਉਣੇ ਸਾਰੀਆਂ ਦੀ।
ਹਾਂਜੀ ਹਾਂਜੀ। ਤੇ ਮੱਝ ਵੱਡੀ, ਮੁੱਲ ਛੋਟਾ।
ਤੇ ਠੀਕ ਆ, ਇਹ ਵੀ ਜਾਇਜ਼ ਹੀ ਕਰਦੀ ਹੈ ਕਿ ਵੀ।
ਹਾਂਜੀ, ਜਾਇਜ਼ ਹੀ ਕਰ ਦੇਣੀ ਵੀਰ ਜੀ ਮੱਝ ਤੇ ਵੀ ਲੱਖੋਂ ਹੀ ਬਾਹਰ ਵਾਲੀ ਆ, ਪਰ ਇਹ ਵੀ ਪਚਾਨਵੇਂ ਨੱਬੇ ਹਜ਼ਾਰ ਚੋਂ ਛੋਟ ਕਰ ਦਿਆਂਗੇ।
ਬਾਕੀ ਵੀਰ ਜੀ ਐਡੀ ਫੰਡਰ ਵੀ ਸੱਤਰ ਹਜ਼ਾਰ ਤੋਂ ਘੱਟ ਨਹੀਂ ਮੇਰੇ ਹਿਸਾਬ ਨਾਲ ਹੁੰਦੀ।
ਹਾਂਜੀ ਹਾਂਜੀ ਹਾਂਜੀ। ਟਰੱਕ ਹੀ ਆ ਕੇ ਮੈਂ ਕਰਦੀ ਆ।
ਬਾਕੀ ਵੀਰ ਜੀ ਫੰਡਰ ਵੀ ਐਡੀ ਨਾ ਪੂਰੀ ਵੱਡੀ ਆ, ਜੇ ਕੋਈ ਵੀਰ ਆਊਗਾ ਤੇ ਪਸੰਦ ਆਊਗੀ।
ਹਾਂ ਹਾਂ ਵੀਰ ਜੀ, ਵੀਡੀਓ ਨਾਲੋਂ ਜੇ ਮੌਕੇ ਤੇ ਆਣ ਕੇ ਡੰਗਰ ਵੱਡਾ ਨਾ ਨਿਕਲੇ ਤੇ ਫਿਰ ਕੀ ਫਾਇਦਾ ਸਾਡੇ ਵੀਡੀਓ ਬਣਾਈ ਦਾ।
ਬਾਕੀ ਪਸ਼ੂ ਸਾਰੇ ਬਿਲਕੁਲ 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 ਹੀ ਬਿਲਕੁਲ।
ਆਣ ਕੇ ਕੋਈ ਵੀਰ ਦੱਸ ਦੇ, ਭਾਵੇਂ ਸੌ ਕਿਲੋਮੀਟਰ ਤੋਂ ਆ ਜੇ, ਚਾਰ ਸੌ ਕਿਲੋਮੀਟਰ ਤੋਂ ਆ ਜੇ, ਤੇ ਜੇ ਵੀਡੀਓ ਨਾਲੋਂ ਡੰਗਰ ਵੱਡਾ ਨਿੱਕਾ ਜਾਪੇ ਤੇ ਖਰਚਾ ਦਾਂਗੇ ਆਉਣ ਜਾਣ ਦਾ।
ਬਾਕੀ ਵੀਰ ਹਾਂਜੀ, ਠੀਕ ਹੈ। ਲਓ ਜੀ ਵੀਰ ਜੀ, ਬਾਕੀ ਵੀਰ ਜੀ ਕੋਈ ਝੂਮ ਨਹੀਂ ਜੇ ਕੀਤਾ, ਬਾਕੀ ਵੀਡੀਓ ਨਾਲ ਤੁਹਾਨੂੰ ਪਸ਼ੂ ਚੰਗੇ ਹੀ ਲੱਗਣਗੇ ਤੁਹਾਨੂੰ।
ਹਾਂ ਹਾਂ ਹਾਂਜੀ।
ਤੇ ਬਾਕੀ ਚਲੋ ਚੰਗੇ ਵੀਰ ਕੋ ਤਕਰੀਬਨ ਆ। ਤੇ ਅੱਜ ਵੀਰ ਜੀ ਇਹ ਕਿੰਨੇ ਦੇ ਦਈਏ ਫਿਰ?
ਇਹਦਾ ਵੀਰ ਜੀ ਨੱਬੇ ਹਜ਼ਾਰ ਤੋਂ ਹਜ਼ਾਰ ਨਹੀਂ ਕਰਨਾ, ਦੋ ਨਹੀਂ ਕਰਨਾ, ਇਹਦੀ ਇਹ ਪੰਜ ਹਜ਼ਾਰ ਹੀ ਛੋਟ ਕਰ ਦੇਣੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਲਓ ਜੀ ਵੀਰ ਜੀ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਏੜੀ ਨੇ ਸੱਤਰ ਹਜ਼ਾਰ ਦੀ ਤੇ ਫੰਡਰ ਆ ਮੱਝ, ਪੂਰੀ ਵੱਡੀ ਮੱਝ ਆ।
ਹਾਂ ਬਸ, ਤੇ ਦੁੱਧ ਵੀ ਵੀਰ ਜੀ ਪੰਦਰਾਂ ਸੋਲਾਂ ਕਿਲੋ ਕੱਢਣਾ ਮੈਂ ਨੇ।
ਠੀਕ ਆ।
ਹਾਂ ਜੀ, ਉਹ ਸਾਂਭੀ।
ਤੇ ਬਾਕੀ ਜਵਾਕ ਤਿੰਨਾਂ ਦੇ ਤੁਹਾਨੂੰ ਵਿਖਾ ਦਿੰਨੇ ਆ।
ਹਾਂਜੀ, ਆੜੀ ਵਿਚਲੀ ਮੈਂ ਵੱਜੀ ਆ, ਉਹਦਾ ਉਹਦਾ ਬੱਚਾ ਜੀ ਪਤਾ ਪਤਾ ਜੀ।
ਲਓ ਜੀ ਵੀਰ ਜੀ, ਅਜੇ ਤਾਜ਼ੇ ਬੱਚੇ ਸਾਰੇ, ਨਾੜੂ ਵੇਖੋ, ਨਾੜੂ ਤੇ ਬੱਚੇ ਜੇ ਤਾਜ਼ੀ ਸੂਈ ਆ।
ਹਾਂਜੀ ਹਾਂਜੀ, ਆਹ ਵੇਖੋ ਨਾੜੂ ਨਾਲ ਹੀ। ਹਾਂਜੀ ਹਾਂਜੀ, ਆਹ
ਲਓ ਜੀ ਵੀਰ ਜੀ, ਕਰੋ ਚੈੱਕ।
ਆ ਨਾੜੂ ਨਾਲ ਜੇ।
ਤੇ ਇੱਕ
ਆ ਵੀ ਜਿਹੜੀ ਕੱਲ ਦੀ ਸੂਈ ਇਹਦੀ ਕੱਟੀ ਜੇ, ਆਹ ਜਿਹੜੀ ਲਾਸਟ ਵਾਲੀ ਆ।
ਹਾਂਜੀ ਹਾਂਜੀ, ਲਓ ਜੀ ਕਰੋ ਚੈੱਕ। ਤੇ ਗਾਂ ਦਾ ਇੱਕ ਇਹ ਜੇ ਬੱਚਾ ਜੇ ਗਾਂ ਦਾ, ਇਹ ਵੀ ਸੂਈ ਤਾਜ਼ੀ ਸੂਈ ਸਵਾਈ ਆ।
ਹਾਂ, ਇਹ ਬੱਚਾ ਹੈ। ਹਾਂਜੀ ਹਾਂਜੀ।
ਬਾਕੀ ਇੱਕ ਦਾ ਆ ਵੱਜਾ ਜੀ। ਸਾਰੀਆਂ ਤਾਜ਼ੀਆਂ ਸੂਈਆਂ ਸਵਾਈਆਂ।
ਹੂੰ।
ਲਓ ਜੀ ਵੀਰ ਜੀ, ਬਾਕੀ ਆਪਣੀ ਵੀਰ ਕੋਈ ਤਸੱਲੀ ਕਰ ਲੇ, ਵੀਰ ਕੋਲ ਤਕਰੀਬਨ ਪਸ਼ੂ ਚੰਗੇ ਹੀ ਆ। ਧੰਨਵਾਦ ਜੀ।